ਜੈ ਗੁਰਦੇਵ ਜੀ। ਅੱਜ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ FC Mall ਜੀ, Shri Guru Ravidass Gurughar Mangolpuri ਤੋਂ ਜੋ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਅਸਥਾਨ, ਜਨਮ ਸਥਾਨ ਮੰਦਿਰ Kanshi Vanaras ਵਿਖੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ। ਸੋ ਮੱਲ ਸਾਹਿਬ ਜੀ ਪਹੁੰਚੇ ਨੇ ਔਰ ਆਓ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਮੱਲ ਸਾਹਿਬ ਜੀ ਕਿੰਨੀ ਕੁ ਵਾਰੀ ਆ ਚੁੱਕੇ ਨੇ ਇੱਥੇ ਮਹਾਰਾਜ ਦੇ ਜਨਮ ਸਥਾਨ ਮੰਦਿਰ।
ਜੋਗਰਾਜ ਜੀ।
ਜੈ ਗੁਰਦੇਵ ਜੀ ਮੱਲ ਸਾਹਿਬ ਜੀ।
ਜੈ ਗੁਰਦੇਵ।
ਮੱਲ ਸਾਹਿਬ ਜੀ, ਤੁਸੀਂ ਅੱਜ ਮਹਾਰਾਜ ਦੇ ਜਨਮ ਸਥਾਨ ਮੰਦਿਰ ਦਰਸ਼ਨ ਕਰਨ ਵਾਸਤੇ ਪਹੁੰਚੇ ਹੋ ਔਰ ਕਦੋਂ ਆਏ ਸੀ ਤੁਸੀਂ?
ਇਹ ਵੈਸੇ ਤਾਂ ਜੋਗਰਾਜ ਜੀ ਹਮੇਸ਼ਾ ਮਨ ਦੇ ਵਿੱਚ ਤਾਂਘ ਰਹਿੰਦੀ ਹੈ ਕਿ ਵਾਰਾਣਸੀ ਜਾ ਕੇ ਗੁਰੂ ਮਹਾਰਾਜ ਦੇ ਜਨਮ ਸਥਲੀ ਦੇ ਦਰਸ਼ਨ ਕੀਤੇ ਜਾਣ, ਉੱਥੇ ਹਾਜ਼ਰੀ ਭਰੀ ਜਾਵੇ, ਚੌਂਕੀ ਭਰੀ ਜਾਵੇ, ਜਾ ਕੇ ਬੈਠ ਕੇ ਪਾਠ ਕੀਤਾ ਜਾਵੇ। ਪਰ ਐਤਕੀ ਜਿਹੜਾ ਸਬੱਬ ਬਣਿਆ ਨਾ, ਇੱਕ ਅਜੀਬ ਜਿਹਾ ਸਬੱਬ ਬਣਿਆ। ਉਹ ਇੱਦਾਂ ਹੋਈ, ਸਾਡੇ ਪੰਜਾਬ ਵਿੱਚ ਜਾਂਦੇ ਰਹਿੰਦੇ ਨਾ, ਸਾਡੇ ਇੱਕ ਰਿਸ਼ਤੇਦਾਰ ਮੈਨੂੰ ਕਹਿੰਦੇ, "ਮੱਲ ਸਾਹਿਬ, ਤੁਸੀਂ ਹਵਾਈ ਜਹਾਜ਼ਾਂ 'ਚ ਘੁੰਮਦੇ ਰਹਿੰਦੇ ਆ, ਸਾਨੂੰ ਵੀ ਕਦੀ ਬਿਠਾ ਦਿਓ।" ਮੈਂ ਕਿਹਾ, ਇਹ ਕਿਹੜੀ ਕੋਈ ਵੱਡੀ ਗੱਲ ਹੈਗੀ ਆ। ਮੈਂ ਟਿਕਟਾਂ ਕਰਾਤੀਆਂ ਹਵਾਈ ਜਹਾਜ਼ ਦੀਆਂ। ਇਹ ਸਾਡੇ ਮਿਸਿਸ ਦੀਆਂ ਭੈਣਾਂ ਸੀ ਦੋ, ਉਹਨਾਂ ਨੂੰ ਹਵਾਈ ਜਹਾਜ਼ ਵਿੱਚ ਲੈ ਆਂਦਾ ਪਰਸੋਂ ਅਸੀਂ। ਉਹਨਾਂ ਦੇ ਮਨ ਦੀ ਵੀ ਖਾਹਿਸ਼ ਪੂਰੀ ਹੋ ਗਈ, ਉਹ ਮੇਰਾ ਵੀ ਦਿਲ ਖੁਸ਼ ਹੋ ਗਿਆ ਵੀ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਇੱਥੇ ਉਹਨਾਂ ਨੂੰ ਦਰਸ਼ਨ ਹੋ ਗਏ, ਉਹ ਕਦੀ ਆਈਆਂ ਨਹੀਂ ਸੀਗੀਆਂ। ਉਹ ਦੇਖ ਕੇ ਮਹਾਰਾਜ ਦਾ ਇੱਥੇ ਦਰਬਾਰ ਬਹੁਤ ਖੁਸ਼ ਹੋਈਆਂ, ਬਹੁਤ ਖੁਸ਼ ਹੋਈਆਂ, ਉਹਨਾਂ ਨੂੰ ਬਹੁਤ ਹੀ ਚੰਗਾ ਲੱਗਾ। ਔਰ ਖਾਸ ਕਰਕੇ ਇਹ ਕਿ ਜਿਹੜਾ ਇੱਥੇ ਦਾ ਐਡਮਿਨਿਸਟ੍ਰੇਸ਼ਨ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਸੰਤ ਨਿਰੰਜਨ ਦਾਸ ਜੀ ਔਰ ਉਹਨਾਂ ਦੀ ਪੂਰੀ ਟੀਮ ਨੇ ਸੰਭਾਲਿਆ ਹੋਇਆ ਨਾ, ਉਹ ਸ਼ਲਾਘਾਯੋਗ ਹੈ। ਕਿਉਂਕਿ ਇਹ ਕੋਈ ਮੰਦਰ ਬਣਾ ਲੈਣਾ, ਡੇਰਾ ਬਣਾ ਲੈਣਾ ਇੰਨਾ ਮੁਸ਼ਕਲ ਨਹੀਂ ਹੈ, ਪਰ ਉਹਨੂੰ ਚਲਾਉਣਾ, ਉਹਨੂੰ ਸੰਭਾਲਣਾ, ਉਹ ਸਭ ਤੋਂ ਮੁਸ਼ਕਲ ਹੈ। ਦੇਖੋ ਇੱਥੇ ਕਿੰਨੀ ਸੰਗਤ ਆਉਂਦੀ ਹੈ। ਮੈਨੂੰ ਬਾਬਾ ਜੀ ਨੇ ਦੱਸਿਆ ਕਿ 300 ਬੰਦਾ ਆਇਆ ਉੱਥੋਂ ਅੰਮ੍ਰਿਤਸਰ ਤੋਂ ਟ੍ਰੇਨ ਲੈ ਕੇ। ਉਹਨਾਂ ਦਾ ਲੰਗਰ ਦੀ ਵਿਵਸਥਾ ਕਰਨੀ, ਚਾਹ ਪਾਣੀ ਦੀ ਵਿਵਸਥਾ ਕਰਨੀ, ਬੜਾ ਖਰਚਾ ਵੀ ਹੁੰਦਾ ਹੈਗਾ। ਫਿਰ ਸੇਵਾਦਾਰ ਵੀ ਚਾਹੀਦੇ ਹੈਗੇ ਆ, ਫਿਰ ਕੀਰਤਨ ਦਾ ਵੀ ਇੱਥੇ ਕਰਨਾ ਚਾਹੀਦਾ ਹੁੰਦਾ ਹੈਗਾ। ਇਹ ਬਹੁਤ ਵੱਡਾ ਇੱਕ ਅਰੇਂਜਮੈਂਟ ਹੈ ਇਹ ਵੀ ਬੱਲਾਂ ਵਾਲਿਆਂ ਮਹਾਰਾਜ ਨੂੰ ਮੈਂ ਕੋਟਨ ਕੋਟਨ ਨਮਨ ਕਰਦਾ ਕਿ ਜਿਹੜਾ ਐਡਾ ਵੱਡਾ ਕੰਮ ਸੰਭਾਲਿਆ ਉਹ। ਅਸੀਂ ਵੀ ਕਈ ਵਾਰੀ ਘਬਰਾ ਜਾਂਦੇ ਹਾਂ।
ਔਰ ਮੱਲ ਸਾਹਿਬ ਜੀ, ਤੁਸੀਂ ਫੋਰਨ ਟੂਰ ਤੇ ਗਏ ਸੀਗੇ ਔਰ ਸੰਗਤਾਂ ਦਾ ਕਿਵੇਂ ਦਾ ਰਿਸਪੌਂਸ ਉੱਥੋਂ ਮਿਲਿਆ?
ਬਈ ਮੈਨੂੰ ਜੋਗਰਾਜ ਜੀ ਬਹੁਤ, ਕਮ ਸੇ ਕਮ ਮੈਂ 20 ਕੰਟਰੀਆਂ ਘੁੰਮ ਲਈਆਂ। ਜਿੱਥੇ ਵੀ ਮੈਂ ਗਿਆ ਹੈਗਾ, ਉੱਥੇ ਸੰਤਾਂ ਨਾਲ ਵੀ ਮੁਲਾਕਾਤ ਹੁੰਦੀ ਰਹੀ। ਇਹ ਬੱਲਾਂ ਵਾਲੇ ਸੰਤ ਨਿਰੰਜਨ ਦਾਸ ਜੀ ਨਾਲ ਹੁੰਦੀ ਰਹੀ, ਸੰਤ ਗੁਰਦੀਪ ਗਿਰੀ ਪਠਾਨਕੋਟ, ਉਹਨਾਂ ਨਾਲ ਵੀ ਮੈਂ ਕਾਫੀ ਗਿਆ। ਪਰ ਸਭ ਤੋਂ ਵੱਡੀ ਗੱਲ ਹੈ, ਇੱਕ ਮੇਰਾ ਜਿਹੜਾ ਐਕਸਪੀਰੀਅੰਸ ਸੀਗਾ ਨਾ ਸੰਤ ਰਾਮਾਨੰਦ ਹੁਣਾਂ ਦੇ ਨਾਲ, ਉਹ ਇੱਕ ਵਿਲੱਖਣਾ ਹੀ ਸੀਗਾ।
ਉਹ ਜਿੱਥੇ ਵੀ ਚਲੇ ਜਾਂਦੇ ਸੀਗੇ ਨਾ, ਉਹਨਾਂ ਦਾ ਇੰਨਾ ਆਦਰ ਮਾਣ ਸਤਿਕਾਰ ਔਰ ਉਹਨਾਂ ਨੂੰ ਲੋਕੀ ਇੰਨਾ ਹੀ ਉਹਨਾਂ ਦੇ ਬੜੇ ਡਰਦੇ ਵੀ ਸੀਗੇ ਔਰ ਉਹਨਾਂ ਨੂੰ ਉਹਨਾਂ ਦਾ ਕਿਹਾ ਮੋੜਦੇ ਨਹੀਂ ਸੀਗੇ। ਔਰ ਜਦੋਂ ਵੀ ਜਿੱਥੇ ਵੀ ਉਹ ਜਾਂਦੇ ਸੀ, ਜੋ ਸੰਤ ਰਾਮਾਨੰਦ ਨੇ ਕਹਿ ਦਿੱਤਾ ਉਹ ਹੀ ਮਿੰਟਾਂ 'ਚ ਹੀ ਪੂਰਾ ਹੋ ਜਾਂਦਾ ਸੀਗਾ। ਮੇਰਾ ਵੀ ਉਹਨਾਂ ਦੇ ਦਰਸ਼ਨ ਕਰਨ ਦਾ, ਮੈਨੂੰ ਵੀ ਉਹਨਾਂ ਦੇ ਬੜਾ ਸੁਭਾਗ ਮਿਲਿਆ ਉਹਨਾਂ ਦੇ ਨਾਲ ਕਈ ਦਫਾ ਇੱਧਰ ਉੱਧਰ ਜਾਣ ਦਾ।
ਔਰ ਜਿਵੇਂ ਕਿ ਮੱਲ ਸਾਹਿਬ ਜੀ, ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਣੀ ਦੇ ਉੱਪਰ ਔਰ ਬਹੁਤ ਸਾਰੀਆਂ ਜੋ ਬੁੱਕਸ ਲਿਖੀਆਂ ਹੋਈਆਂ ਆ, ਔਰ ਉਹਨਾਂ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਬੁੱਕਸ, ਉਹਨਾਂ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਇਹ ਸਭ ਤੋਂ ਜਿਹੜੀ ਲੋਕਾਂ ਨੂੰ ਪਸੰਦ ਆਈ ਹੈ ਨਾ ਕਿਤਾਬ, ਵੈਸੇ ਪੰਜਾਬੀ ਵਿੱਚ ਮੈਂ ਕਿਤਾਬਾਂ ਸਾਰੀਆਂ ਟੋਟਲ ਕਿਤਾਬਾਂ ਮੈਂ 27 ਲਿਖ ਦਿੱਤੀਆਂ, ਗੁਰੂ ਰਵਿਦਾਸ ਮਹਾਰਾਜ 20 ਕਿਤਾਬਾਂ ਬਾਣੀ ਦੇ ਅਰਥ ਲਿਖੇ ਆ। ਜਿਹੜੀ ਮੈਂ ਇੱਕ ਗੁਰੂ ਰਵਿਦਾਸ ਮਹਾਰਾਜ ਦੇ 40 ਸ਼ਬਦਾਂ ਦੇ ਅਰਥ ਲਿਖੇ ਆ ਨਾ, ਉਹ ਲੋਕਾਂ ਨੂੰ ਇੰਨੀ ਪਸੰਦ ਆਈ, ਇੰਨੀ ਪਸੰਦ ਆਈ ਕਿ ਮੈਨੂੰ ਦੇਸ਼ਾਂ ਵਿਦੇਸ਼ਾਂ ਤੋਂ, USA ਤੋਂ, ਇੰਗਲੈਂਡ, ਪਤਾ ਨਹੀਂ ਕਿੱਥੋਂ ਕਿੱਥੋਂ ਮੈਨੂੰ ਫੋਨ ਆਏ ਕਿ ਇਹ ਸਾਨੂੰ ਬਹੁਤ ਪਸੰਦ ਆਈ। ਬਹੁਤ ਇੰਡੀਆ ਤੋਂ ਵੀ ਫੋਨ ਆਏ, ਉਹ ਕਹਿੰਦੇ ਅਸੀਂ ਰੋਜ਼ ਮੰਦਿਰ 'ਚ ਜਾ ਕੇ ਆਰਤੀ ਕਰਦੇ ਹਾਂ, ਨਾਮ ਤੇਰੋ ਆਰਤੀ ਮਜਨ ਮੁਰਾਰੀ, ਕਹਿੰਦੇ ਸਾਨੂੰ ਅਰਥ ਹੀ ਨਹੀਂ ਪਤਾ। ਉਹਦੇ ਵਿੱਚ ਜਿਹੜੇ ਮੈਂ ਇੰਨੇ ਖੋਲ੍ਹ ਕੇ ਅਰਥ ਲਿਖੇ ਨਾ, ਉਹ ਲੋਕਾਂ ਨੂੰ ਬਹੁਤ ਪਸੰਦ ਹੈ ਕਿ ਅੱਜ ਸਾਨੂੰ ਪਤਾ ਲੱਗਾ ਕਿ ਆਰਤੀ ਗੁਰੂ ਮਹਾਰਾਜ ਨੇ ਕਦੋਂ ਉਚਾਰੀ ਅਤੇ ਕਿੱਦਾਂ ਉਚਾਰੀ ਹੈਗੀ ਆ। ਔਰ ਇਹ ਜੇ ਮੈਂ ਤੁਹਾਡੇ ਕੋਲ ਟਾਈਮ ਨਹੀਂ ਹੋਣਾ, ਜੇ ਮੈਂ ਦੱਸਾਂ ਕਿ ਇਹ ਆਰਤੀ ਕਦੋਂ ਉਚਾਰੀ ਜਾਂ ਕਿੱਦਾਂ ਉਚਾਰੀ ਗਈ, ਉਹ ਵੀ ਇੱਕ ਬੜਾ ਇਤਿਹਾਸ ਹੈਗਾ ਅਲੱਗ ਸੇ।
ਜੀ ਨਹੀਂ, ਜ਼ਰੂਰ ਜ਼ਿਕਰ ਕਰੋ ਉਹਦਾ ਜੀ।
ਇਹ ਕਿਹੜੀ ਕਿਤਾਬ ਹੈ ਤੁਹਾਡੀ?
ਇਹ 40 ਸ਼ਬਦ ਹੈ ਜੀ ਅਰਥ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 40 ਸ਼ਬਦਾਂ ਦੇ ਅਰਥ ਆ। ਉਹ ਪੰਜਾਬੀ 'ਚ ਲਿਖੀ ਸੀਗੀ। ਜਦੋਂ ਪੰਜਾਬੀ 'ਚ ਮੈਂ ਦਿੱਤੀਆਂ ਨਾ, ਉਹ ਫਿਰ ਲੋਕੀ ਕਹਿੰਦੇ ਸਾਨੂੰ ਹਿੰਦੀ 'ਚ ਚਾਹੀਦੀ, ਕਿਉਂਕਿ ਦਿੱਲੀ ਜ਼ਿਆਦਾ ਹਿੰਦੀ ਪੜ੍ਹਨ ਵਾਲੇ। ਫਿਰ ਉਹਨੂੰ ਹਿੰਦੀ ਵਿੱਚ ਟਰਾਂਸਲੇਟ ਕਰਾ ਕੇ ਹਿੰਦੀ ਵਿੱਚ ਵੀ ਛਪਵਾਇਆ। ਔਰ ਮੈਂ ਇੱਕ ਇੱਥੇ ਹੋਰ ਦੱਸ ਦਵਾਂ ਕਿ ਇਹ ਜਿੰਨੀਆਂ ਕਿਤਾਬਾਂ ਮੈਂ ਛਪਵਾਈਆਂ ਹੈਗੀਆਂ, ਲਿਖੀਆਂ ਛਪਵਾਈਆਂ, ਇਹ ਮੈਂ ਆਪਣੇ ਖਰਚੇ ਦੇ ਉੱਤੇ ਛਪਾ ਕੇ ਅਤੇ ਫ੍ਰੀ ਲੋਕਾਂ ਦੇ ਵਿੱਚ ਪ੍ਰਸ਼ਾਦ ਦੇ ਤੌਰ 'ਤੇ ਵੰਡੀਆਂ ਹੈਗੀਆਂ। ਹਾਂਜੀ
ਔਰ ਮੱਲ ਸਾਹਿਬ ਜੀ, ਜਿਵੇਂ ਤੁਸੀਂ ਦੇਖਦੇ ਆ ਕਿ ਸੰਗਤਾਂ ਦੂਰ ਦੂਰ ਤੋਂ ਜੋ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ ਔਰ ਕਾਫੀ ਸੰਗਤਾਂ ਨਹੀਂ ਵੀ ਆਉਂਦੀਆਂ ਨੇ, ਔਰ ਕੀ ਸੰਦੇਸ਼ ਜੋ ਮੈਸੇਜ ਦੇਣਾ ਚਾਹੋਗੇ ਅੱਜ?
ਵੀ ਦੇਖੋ, ਮੈਂ ਕੱਲ੍ਹ ਵੀ ਇੱਥੇ ਗੱਲ ਕੀਤੀ ਸੀ, ਇਹ ਬਿਨ ਭਾਗਾਂ ਤੋਂ ਨਹੀਂ ਕੁਛ ਵੀ ਮਿਲਦਾ, ਪਰ ਭਾਗਾਂ ਨਾਲ ਵੀ ਤਦ ਹੀ ਚੀਜ਼ ਮਿਲਦੀ ਜੇ ਥੋੜ੍ਹੀ ਬਹੁਤੀ ਕੋਸ਼ਿਸ਼ ਕੀਤੀ ਜਾਵੇ। ਜੇ ਕੋਸ਼ਿਸ਼ ਕਰੋ, ਹੁਣ ਮੈਂ ਜਿਹੜੀ ਹੁਣੇ ਗੱਲ ਸੁਣਾਉਂਦਾ ਸੀ ਵੀ ਸਾਡੇ ਉਹ ਰਿਸ਼ਤੇਦਾਰ ਕਹਿਣ ਲੱਗੇ ਸੀ ਕਦੀ ਹਵਾਈ ਜਹਾਜ਼ ਦੇ ਵਿੱਚ ਨਹੀਂ ਬੈਠੇ, ਉਹਨਾਂ ਨੇ ਮੇਰੇ ਕੋਲ ਗੱਲ ਕੀਤੀ ਔਰ ਅਸੀਂ ਉਹਨਾਂ ਨੂੰ ਟਿਕਟਾਂ ਲੈ ਕੇ ਦੇ ਦਿੱਤੀਆਂ ਔਰ ਇੱਥੇ ਆ ਕੇ ਆਪਣੇ ਨਤਮਸਤਕ ਹੋ ਕੇ ਮਹਾਰਾਜ ਦੇ ਦਰਸ਼ਨ ਕਰ ਲਏ ਔਰ ਉਹ ਵੀ ਖੁਸ਼ ਹੋ ਗਏ, ਸਾਡਾ ਵੀ ਮਨ ਖੁਸ਼ ਹੋ ਗਿਆ ਕਿ ਚਲੋ ਜਿਹੜੇ ਕਦੀ ਹਵਾਈ ਜਹਾਜ਼ 'ਚ ਬੈਠੇ ਨਹੀਂ ਸੀ ਜਾਂ ਇੱਥੇ ਮੰਦਰ ਆਏ ਨਹੀਂ ਸੀਗੇ, ਉਹਨਾਂ ਨੂੰ ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ। ਵੀ ਮੇਰਾ ਜਿਹੜਾ ਜਨਮ ਸੀਗਾ, ਮੈਂ ਆਪਣੇ ਆਪ ਨੂੰ ਇਹ ਸਮਝਣ ਲੱਗ ਪੈਂਦਾ ਕਿ ਮੇਰਾ ਜਨਮ ਵੀ ਬਹੁਤ ਇਹ ਸਫਲ ਹੋ ਗਿਆ। ਹਾਂਜੀ।
ਔਰ ਆਪਾਂ ਜੋ ਗੁਰੂ ਘਰਾਂ ਦੇ ਦਰਸ਼ਨ ਕੀਤੇ ਦਿੱਲੀ ਦੇ ਵਿੱਚ ਆਪਣੇ, ਬਹੁਤ ਜੋ ਇਤਿਹਾਸਿਕ ਸਥਾਨ ਵੀ ਆ ਮਹਾਰਾਜ ਦੇ ਨਾਲ।
ਹਾਂਜੀ ਹਾਂਜੀ।
ਹਾਂਜੀ, ਕਿਹੜੇ ਕਿਹੜੇ ਆ?
ਇਤਿਹਾਸਕ ਸਾਡੇ ਜਿਹੜੇ ਪੰਜਾਬੀਆਂ ਨੇ ਬਣਾਇਆ ਉਹ 10 ਗੁਰੂ ਘਰ ਆ। ਉਹਨਾਂ ਤੋਂ ਸਭ ਤੋਂ ਜਿਹੜਾ ਪੁਰਾਣਾ ਗੁਰੂ ਘਰ ਹੈਗਾ ਉਹ ਗੁਰੂ ਮਹਾਰਾਜ ਦੀ ਜਿੱਥੇ ਜਨਮ ਉਤਸਵ ਕਮੇਟੀ ਹੈ ਦੇਵਨਗਰ, ਉਹ ਹੈਗਾ। ਹੁਣ ਉੱਥੇ ਕਮੇਟੀ ਹੈਗੀ, ਉਹ ਮਨਾਉਂਦੀ ਆ। ਉਸ ਤੋਂ ਬਾਅਦ ਫਿਰ ਸਾਡੇ ਲੋਕਾਂ ਨੂੰ ਕੋਈ ਜਦੋਂ ਇੱਥੋਂ ਪੰਜਾਬ ਤੋਂ ਨੌਕਰੀ ਲੱਗਣ ਲਈ ਗਏ ਆ, ਕੋਈ ਕਮਰਾ ਨਹੀਂ ਦਿੰਦਾ ਸੀਗਾ। ਇਹ ਕਰੋਲ ਬਾਗ ਇੱਕ ਰੈਗੜਾਂ ਦੀ ਬਸਤੀ ਸੀ, ਉੱਥੇ ਇੱਕ ਇੱਕ ਕਮਰੇ ਚਾਰ ਚਾਰ ਪੰਜ ਪੰਜ ਜਣੇ ਜਾ ਕੇ ਰਹੇ ਅਤੇ ਉਹਨਾਂ ਨੇ ਕਰੋਲ ਬਾਗ ਇੱਕ ਮੰਦਰ ਬਣਾ ਦਿੱਤਾ। ਫਿਰ ਜਿੱਦਾਂ ਜਿੱਦਾਂ ਗੌਰਮੈਂਟ ਦੇ ਕੁਆਟਰ ਮਿਲੇ, ਉਹਨਾਂ ਨੇ ਮੋਤੀ ਬਾਗ ਬਣਾਇਆ, ਨਾਨਕਪੁਰੇ ਬਣਾਇਆ, ਆਰ ਕੇ ਪੁਰਮ ਬਣਾਇਆ, ਗੋਬਿੰਦਪੁਰੀ ਬਣਾਇਆ। ਸੰਤਗੜ੍ਹ ਬਹੁਤ ਵਧੀਆ ਮੰਦਰ ਦੇਖਣ ਵਾਲਾ ਹੈ, ਮੋਹਨ ਗਾਰਡਨ ਮੰਦਰ ਦੇਖਣ ਵਾਲਾ ਹੈ, ਦੁਰਗਾ ਵਿਹਾਰ ਮੰਦਰ ਬਣਾਇਆ ਹੁਆ ਹੈ, ਮੰਗੋਲਪੁਰੀ ਬਹੁਤ ਇੱਕ ਵੱਡਾ ਮੰਦਰ ਹੈਗਾ। ਇਹ ਜਿਹੜਾ ਮੰਗੋਲਪੁਰੀ ਮੰਦਰ ਹੈਗਾ ਨਾ, ਇਹ ਸੰਤ ਰਾਮਾਨੰਦ ਜੀ ਜਾਂ ਸੱਚਖੰਡ ਬੱਲਾਂ ਡੇਰਾ ਦੀ ਹੀ ਦੇਣ ਹੈ, ਕਿਉਂਕਿ ਇੱਕ ਵਾਰੀ ਮੈਂ ਉਹਨਾਂ ਨੂੰ ਬੁਲਾਇਆ ਸੀ ਇਹ ਦਿੱਲੀ ਕਿਸੇ ਪ੍ਰੋਗਰਾਮ ਦੇ ਉੱਤੇ, ਪਰ ਉਹ ਜਦੋਂ ਜਾਣ ਲੱਗੇ ਤਾਂ ਉਹ ਕਹਿੰਦੇ ਵੀ ਮੱਲ ਸਾਹਿਬ, ਆਉਂਦੇ ਸਾਲ ਨੂੰ ਤੁਸੀਂ ਆਪਣਾ ਇੱਥੇ ਗੁਰੂ ਘਰ ਬਣਾ ਕੇ ਉੱਥੇ ਪ੍ਰੋਗਰਾਮ ਕਰਨਾ। ਉਹਨਾਂ ਦਾ ਸਾਡਾ ਇੰਨਾ ਆਸ਼ੀਰਵਾਦ ਮਿਲਿਆ ਕਿ ਸਾਨੂੰ ਉੱਥੇ ਜਗ੍ਹਾ ਮਿਲ ਗਈ, ਉੱਥੇ ਗੁਰੂ ਘਰ ਬਣਾ ਦਿੱਤਾ। ਫਿਰ ਮਹਾਰਾਜ ਨੂੰ ਬੁਲਾਇਆ, ਨਿਸ਼ਾਨ ਸਾਹਿਬ ਲਗਾਇਆ ਅਤੇ ਹੁਣ ਤਾਂ ਬਹੁਤ ਵਿਸ਼ਾਲ ਮੰਦਰ ਬਣਿਆ ਹੋਇਆ ਔਰ ਸੱਚਖੰਡ ਬੱਲਾਂ ਤੋਂ ਹਰ ਸਾਲ ਕੋਈ ਨਾ ਕੋਈ ਮਹਾਂਪੁਰਸ਼ ਉੱਥੇ ਜ਼ਰੂਰ ਸੰਗਤਾਂ ਨੂੰ ਦਰਸ਼ਨ ਦੇਣ ਲਈ ਆਉਂਦੇ ਹਨ।
ਮੱਲ ਸਾਹਿਬ ਜੀ, ਤੁਸੀਂ ਦਰਸ਼ਨ ਕਰਨ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਪਹੁੰਚਦੇ ਆ, ਔਰ ਕਿਵੇਂ ਦਾ ਤੁਹਾਨੂੰ ਲੱਗਦਾ ਇੱਥੇ ਆ ਕੇ ਜਦੋਂ ਵੀ ਆਉਂਦੇ ਹੋ?
ਹਾਂਜੀ। ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਮੈਨੂੰ ਤਾਂ ਇੱਥੇ ਆ ਕੇ ਇੰਨੀ ਖੁਸ਼ੀ ਹੋਈ ਹੈ ਨਾ, ਮਨ ਇੱਕ ਹੁੰਦਾ ਉੱਪਰੋਂ ਖੁਸ਼ੀ ਹੋਣੀ, ਇੱਕ ਹੁੰਦਾ ਇੰਟਰਨਲ ਖੁਸ਼ੀ ਹੋਣੀ ਅੰਦਰੋਂ ਦਿਲੋਂ। ਮੇਰਾ ਇੰਨਾ ਮਨ ਖੁਸ਼ ਹੈ ਕਿ ਇਹ ਮੈਂ ਕਹਿੰਦਾ ਉਹਨਾਂ ਸੰਤਾਂ ਦਾ, ਉਹਨਾਂ ਮਹਾਂਪੁਰਸ਼ਾਂ ਦਾ ਅਸੀਂ ਰਿਣ ਚੁਕਾ ਨਹੀਂ ਸਕਦੇ ਜਿਨ੍ਹਾਂ ਨੇ ਇਹ ਕਦਮ ਚੁੱਕਿਆ ਮੰਦਰ ਬਣਾਉਣ ਲਈ ਔਰ ਲੋਕਾਂ ਨੂੰ ਜਾਗਰਤੀ ਆਈ ਔਰ ਇੱਥੇ ਆ ਕੇ ਆਪਣਾ ਘਰ ਆਪਣਾ ਘਰ ਹੀ ਹੁੰਦਾ। ਦੂਸਰੇ ਘਰ ਤੁਸੀਂ ਜਿੰਨਾ ਮਰਜ਼ੀ ਚੱਲ ਜਾਓ, ਪਰ ਆਪਣਾ ਘਰ ਆਪਣਾ ਘਰ, ਜੋ ਤੁਹਾਨੂੰ ਆਪਣੇ ਘਰ ਵਿੱਚ ਇੱਜ਼ਤ ਮਿਲਦੀ ਹੈ ਬਾਹਰ ਨਹੀਂ ਮਿਲ ਸਕਦੀ। ਇਹ ਤਾਂ ਅਸੀਂ ਬਹੁਤ ਸੰਤਾਂ ਦੇ ਰਿਣੀ ਹਾਂ, ਉਹਨਾਂ ਦੇ ਬੜੇ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਸੰਗਤ ਦੇ ਉੱਪਰ, ਆਪਣੀ ਕੌਮ ਦੇ ਉੱਪਰ, Ravidassia ਕੌਮ ਦੇ ਉੱਪਰ ਇੰਨਾ ਵੱਡਾ ਪਰਉਪਕਾਰ ਕਰ ਦਿੱਤਾ।
ਔਰ ਹੋਰ ਕੋਈ ਮੈਸੇਜ ਕੋਈ ਦੇਣਾ ਚਾਹੋ?
ਮੈਸੇਜ ਇਹੋ ਹੀ ਆ ਮੇਰਾ ਸਾਰੀ ਸੰਗਤ ਨੂੰ ਕਿ ਆਪਣੇ ਗੁਰੂ ਘਰ ਆਓ, ਨਤਮਸਤਕ ਹੋਵੋ, ਗੁਰੂ ਰਵਿਦਾਸ ਮਹਾਰਾਜ ਤੋਂ ਜੋ ਤੁਹਾਨੂੰ ਚਾਹੀਦਾ ਹੋਏਗਾ ਸ਼ਰਧਾ ਦੇ ਨਾਲ ਮੰਗੋ। ਨਹੀਂ ਤਾਂ ਗੁਰੂ ਮਹਾਰਾਜ ਤਾਂ ਆਪਣੇ ਆਪ ਹੀ ਜਾਣਦਾ ਕਿ ਤੁਹਾਨੂੰ ਕੀ ਚਾਹੀਦਾ ਹੈਗਾ। ਤੁਹਾਡੀ ਸ਼ਰਧਾ ਹੋਣੀ ਚਾਹੀਦੀ। ਜਦੋਂ ਤੁਸੀਂ ਸ਼ਰਧਾ ਦੇ ਨਾਲ ਨਤਮਸਤਕ ਹੋਣ ਆਉਂਦੇ ਹੋ ਨਾ, ਤੇ ਗੁਰੂ ਮਹਾਰਾਜ ਆਪਣੇ ਆਪ ਤੁਹਾਡੀਆਂ ਝੋਲੀਆਂ ਭਰ ਦਿੰਦਾ। ਮੈਂ ਤਾਂ ਇਹ ਦੇਖਿਆ ਕਿ ਬੰਦੇ ਨੂੰ ਨਿਰਸਵਾਰਥ ਹੋਣਾ ਚਾਹੀਦਾ। ਜੇ ਤੁਸੀਂ ਸਵਾਰਥ ਰੱਖ ਕੇ ਆਪਣਾ ਚੱਲਦੇ ਨਾ, ਫਿਰ ਕੋਈ ਕੰਮ ਨਹੀਂ ਹੁੰਦਾ। ਫਿਰ ਮਹਾਰਾਜ ਨੂੰ ਵੀ ਪਤਾ ਵੀ ਇਹ ਤਾਂ ਸਵਾਰਥੀ ਬੰਦਾ ਆਪਣੇ ਕੰਮ ਲਈ ਆ। ਤੁਸੀਂ ਨਿਰਸਵਾਰਥ ਹੋਣਾ, ਸੰਗਤ ਲਈ ਮੰਗਣਾ, ਸੰਗਤ ਦੇ ਵਿੱਚ ਜਾਣਾ ਤੇ ਮਹਾਰਾਜ ਤੁਹਾਡੀਆਂ ਵੀ ਝੋਲੀਆਂ ਭਰਦਾ, ਤੁਹਾਨੂੰ ਜਿਹੜੀ ਇੱਕ ਖੁਸ਼ੀ ਹੁੰਦੀ ਹੈ ਉਹ ਤੁਹਾਡੇ ਨਾਲ ਸਿਹਤ ਲਈ ਵੀ ਔਰ ਸਾਰੇ ਪੱਖਾਂ ਤੋਂ ਹੀ ਉਹ ਤੁਹਾਨੂੰ ਖੁਸ਼ੀ ਜਿਹੜੀ ਅਪਾਰ ਇੱਕ ਕਿਰਪਾ ਹੁੰਦੀ ਹੈ ਨਾ, ਉਹ ਇੱਕ ਅਲੱਗ ਗੱਲ ਹੁੰਦੀ ਹੈਗੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਜੋਗਰਾਜ ਜੀ, ਤੁਸੀਂ ਵੀ ਆਏ ਇੱਥੇ। ਚਲੋ ਮੈਂ ਵੀ ਆਇਆ ਸੀ ਮੰਦਿਰ, ਤੁਸੀਂ ਮੇਰੀ ਇੰਟਰਵਿਊ ਲਈ ਆ, ਬਹੁਤ ਬਹੁਤ ਧੰਨਵਾਦ। ਆ ਜਾਓ ਭੈਣ ਜੀ ਇੱਧਰ ਤੁਸੀਂ। ਆ ਦੇਖੋ ਭੈਣ ਜੀ ਸਵੇਰੇ ਮੈਨੂੰ ਮਿਲੇ ਆ, ਰਿਸ਼ਤੇਦਾਰੀਆਂ ਵੀ ਕਰ ਲਈਆਂ, ਇਹਨਾਂ ਨੇ ਕੀਰਤਨ ਕੀਤਾ ਸਵੇਰੇ, ਮੇਰਾ ਵੀ ਬੜਾ ਮਨ ਖੁਸ਼ ਹੋ ਗਿਆ। ਇਹਨਾਂ ਨੇ ਬਹੁਤ ਸੋਹਣਾ ਕੀਰਤਨ ਕੀਤਾ। ਸਾਡੇ ਮੈਡਮ ਵੀ ਕਰ ਲੈਂਦੀ ਸੀਗੀ, ਪਰ ਇਹਨਾਂ ਨੇ ਅੱਜ ਹੁਣ ਕੁਛ ਏਜ ਫੈਕਟਰ ਹੋਣ ਕਰਕੇ, ਨਜ਼ਰ ਕਰਕੇ ਇਹਨਾਂ ਨੇ ਅੱਜ ਕੋਈ ਸ਼ਬਦ ਨਹੀਂ ਬੋਲਿਆ। ਮੈਨੂੰ ਭੋਰਾ ਸਾਹਿਬ ਵਿੱਚ ਆ ਕੇ ਸੰਤ ਰਮਾਨੰਦ ਮਹਾਰਾਜ ਦੀ ਇੱਕ ਗੱਲ ਯਾਦ ਆ ਗਈ। ਜਦੋਂ ਅਸੀਂ ਦਿੱਲੀ ਮੰਗੋਲਪੁਰੀ ਕੇ ਬਲੋਕ ਵਿਖੇ ਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਬਣਾਇਆ ਸੀ ਨਾ, ਸੰਤ ਮਹਾਰਾਜ ਰਮਾਨੰਦ ਹੁਣਾਂ ਦੇ ਦੇਣ ਸੀਗੀ। ਤੇ ਉਸ ਤੋਂ ਬਾਅਦ ਜਦੋਂ ਮਹਾਰਾਜ ਨੇ ਕਿਹਾ ਵੀ ਹੁਣ ਤੁਸੀਂ ਬਨਾਰਸ ਆਉਣਾ, ਤੇ ਜਦੋਂ ਇੱਥੇ ਆਏ ਨਾ, ਬੜੀ ਸੰਗਤ ਭਰੀ ਹੋਈ ਸੀਗੀ। ਤੇ ਮਹਾਰਾਜ ਮੈਨੂੰ ਇਸ਼ਾਰਾ ਕਰੀ ਗਏ ਕਿ ਤੁਸੀਂ ਸਟੇਜ ਤੇ ਆ ਜਾਓ, ਤੁਸੀਂ ਸਟੇਜ ਤੇ ਆ ਜਾਓ। ਮੈਂ ਕਿਹਾ ਵੀ ਮੈਨੂੰ ਨਹੀਂ ਕਹਿ ਰਹੇ ਹੋਣੇ, ਕਿਸੇ ਹੋਰ ਨੂੰ ਕਹਿ ਰਹੇ ਹੋਣੇ, ਮੈਂ ਉਹਨਾਂ ਦਾ ਇਸ਼ਾਰਾ ਨਹੀਂ ਸਮਝਿਆ। ਫਿਰ ਉਹਨੇ ਉੱਠ ਕੇ ਕਿਹਾ, ਕਹਿੰਦੇ ਮੱਲ ਸਾਹਿਬ ਮੈਂ ਤੁਹਾਨੂੰ ਹੀ ਬੁਲਾ ਰਿਹਾ, ਸਟੇਜ ਤੇ ਆਓ। ਫਿਰ ਮੈਂ ਸਟੇਜ ਤੇ ਉਤਰ ਕੇ ਗਿਆ ਤੇ ਮੇਰੇ ਹੱਥ 'ਚ ਮਾਈਕ ਫੜਾ ਦਿੱਤਾ। ਕਹਿੰਦੇ ਅੱਜ ਦੀ ਜਿਹੜੀ ਸਟੇਜ ਦੀ ਸੇਵਾ ਹੈ ਇਹ ਤੁਸੀਂ ਨਿਭਾਉਣੀ ਹੈ। ਤੇ ਮੈਂ ਇੰਨਾ ਮੈਨੂੰ ਚੰਗਾ ਲੱਗਾ ਕਿ ਮੇਰੇ ਬੜੇ ਚੰਗੇ ਭਾਗ ਆ, ਚੰਗੇ ਭਾਗ ਆ ਕਿ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਲੀ ਸਥਾਨ ਦੇ ਉੱਤੇ ਆ ਕੇ, ਵਾਰਾਣਸੀ ਦੇ ਉੱਤੇ ਆ ਕੇ ਸੰਤ ਮਹਾਰਾਜ ਦੀ ਇੰਨੀ ਕਿਰਪਾ ਹੋ ਗਈ ਕਿ ਮੈਨੂੰ ਉੱਥੇ ਸਟੇਜ ਸੈਕਟਰੀ ਬਣਾ ਦਿੱਤਾ। ਮੇਰਾ ਮਨ ਬਹੁਤ ਖੁਸ਼ ਹੋਇਆ। ਇਹ ਉਹਨਾਂ ਦੀ ਇੱਕ ਯਾਦ ਸੀਗੀ ਸੰਤ ਰਮਾਨੰਦ ਉਹਨਾਂ ਦੀ।